ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਤੁਹਾਨੂੰ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ ਭਰੇ ਹੱਥ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। Thank you so ਮੱਚ ਮੇਰੇ ਚੈਨਲ ਨੂੰ ਇੰਨੇ ਜ਼ਿਆਦਾ ਸਪੋਰਟ ਕਰਨ ਵਾਸਤੇ ਤੇ ਬਹੁਤ ਬਹੁਤ ਧੰਨਵਾਦ ਸਾਰੀਆਂ ਭੈਣਾਂ ਦਾ, ਭਰਾਵਾਂ ਦਾ, ਜਿੰਨੀ ਵੀ ਜਨਰੇਸ਼ਨ ਨੇ ਮੈਸੇਜ ਕੀਤੇ, ਵਧੀਆ ਮੈਸੇਜ ਕੀਤੇ। ਇੱਕ ਦੋ ਲੋਕਾਂ ਨੇ ਘਟੀਆ, ਘਟੀਆ ਨਹੀਂ, ਮੀਨਜ਼ ਵੀ ਸਵਾਲ ਕੁਐਸਚਨ ਕਰਦੇ ਤੇ ਇੰਨਾ ਟਾਈਮ ਨਹੀਂ ਹੁੰਦਾ ਆਪਾਂ ਕਿਸੇ ਨੂੰ ਇੰਨਾ ਟਾਈਮ ਵੀ ਉਹ ਜਵਾਬ ਦਈਏ। ਰਿਐਲਿਟੀ ਦੇ ਵਿੱਚ ਵੀ ਇੰਨਾ ਉਹ ਨਹੀਂ ਹੈਗਾ ਗਾ, ਟਾਈਮ ਨਹੀਂ ਕਿਸੇ ਕੋਲ ਹੁੰਦਾ ਗਾ। ਤੇ ਅੱਜ ਆਪਾਂ ਤੰਦੂਰੀ ਰੋਟੀ ਬਣਾਉਣੀ ਸਿੱਖਦੇ ਤਵੇ 'ਤੇ, ਠੀਕ ਹੈ। ਦੋ ਤਵਿਆਂ 'ਤੇ ਵੀ ਬਣਾਉਣੀ ਸਿੱਖਾਂਗੇ, ਇੱਕ 'ਤੇ ਵੀ ਬਣਾਉਣੀ ਸਿੱਖਾਂਗੇ, ਠੀਕ ਹੈ। ਤੇ ਦੇਖਿਓ ਤੁਸੀਂ ਦੋ ਤਵਿਆਂ 'ਤੇ ਆਪਾਂ ਕਿਵੇਂ ਬਣਾਉਣੇ ਆ ਤੇ ਇੱਕ 'ਤੇ ਕਿਵੇਂ ਬਣਾਉਣੇ ਆ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਇੱਧਰ ਆਪਾਂ ਨੇ ਰੋਟੀ ਨੂੰ ਉੱਪਰਲੇ ਪਾਸੇ ਪਾਣੀ ਲਾ ਲਿਆ। ਜਿਹੜਾ ਤਵੇ ਦੇ ਨਾਲ ਪਾਸਾ ਲਾਇਆ ਉਹਨੂੰ ਨਹੀਂ ਲਾਇਆ ਗਾ, ਤੇ ਜਿਹੜਾ ਉੱਪਰਲਾ ਪਾਸਾ ਉੱਧਰ ਆਪਾਂ ਨੇ ਪਾਣੀ ਲਾ ਲਿਆ ਤੇ ਹੁਣ ਆਪਾਂ ਇਹਨੂੰ ਸੇਕਾਂਗੇ। ਵੀਡੀਓ ਚੰਗੀ ਲੱਗਦੀ ਹੁੰਦੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਬਹੁਤ ਵਧੀਆ ਸਪੋਰਟ ਮਿਲੀ ਚੈਨਲ ਨੂੰ 2-4 ਦਿਨਾਂ ਦੇ ਵਿੱਚ ਵਿੱਚ, ਇੰਨਾ ਕੁ ਜ਼ਿਆਦਾ ਚੰਗਾ ਰਿਸਪੌਂਸ ਮਿਲਿਆ ਨਾ, ਬਹੁਤ ਹੀ ਜ਼ਿਆਦਾ। ਤੇ ਹੁਣ ਆਪਾਂ ਦੇਖੋ ਤੁਸੀਂ। ਹੁਣ ਆਪਾਂ ਇੱਕ ਤਵੇ 'ਤੇ ਰੋਟੀ ਬਣਾਵਾਂਗੇ ਤੇ ਇਹ ਦੋ ਤਵਿਆਂ 'ਤੇ ਆਪਾਂ ਪਹਿਲਾਂ ਕਿਉਂ ਬਣਾਈ ਸੀਗੀ? Because ਜਿਵੇਂ ਆਪਾਂ ਡਾਇਰੈਕਟ ਗੈਸ 'ਤੇ ਰੋਟੀ ਬਣਾਉਂਦੇ ਆ, ਹੈ ਨਾ, ਤੇ ਉਹ ਨਾ ਗੈਸ ਸਾਰੀ ਵਿੱਚ ਰੋਟੀ ਦੇ ਵੜ ਜਾਂਦੀ ਆ, ਤੇ ਤਾਂ ਕਰਕੇ ਆਪਾਂ ਦੂਜਾ ਤਵਾ ਪਹਿਲਾਂ ਨੇ ਗਰਮ ਕਰ ਲਿਆ ਸੀਗਾ ਚੰਗੀ ਤਰ੍ਹਾਂ ਤੇ ਉਹਦੇ 'ਤੇ ਤਾਂ ਬਣਾਈ ਸੀਗੀ। ਉਹਦੇ 'ਤੇ ਥੋੜ੍ਹਾ ਟਾਈਮ ਲੱਗਦਾ ਤੇ ਬਣਦੀ ਤਾਂ ਸੋਹਣੀ ਆ ਉਹਦੇ 'ਤੇ ਵੀ, ਤੇ ਇਹਦੇ 'ਤੇ ਵੀ ਵਧੀਆ ਬਣਦੀ ਆ, ਬਟ ਜੇ ਆਪਾਂ ਇੰਝ ਗੈਸ 'ਤੇ ਇਹਨੂੰ ਰੋਟੀ ਨੂੰ ਸੇਕਦੇ ਹਾਂ ਤੇ ਗੈਸ ਜਿਹੜੀ ਨਾ ਰੋਟੀ ਦੇ ਵਿੱਚ ਵੜ ਜਾਂਦੀ। ਇਸ ਕਰਕੇ ਮੈਂ ਜ਼ਿਆਦਾਤਰ ਦੋ ਤਵਿਆਂ 'ਤੇ ਹੀ ਬਣਾਉਂਦੀ ਹਾਂ।
ਇੱਕ ਤਵੇ ਤੇ ਬਹੁਤ ਘੱਟ ਬਣਾਉਣੀ ਆ, ਦੋ ਤਵਿਆਂ ਤੇ ਪਿਓਰ ਉਵੇਂ ਵੀ ਬਣ ਜਾਂਦੀ ਆ ਅਤੇ ਇਹ ਵੀ ਬਹੁਤ ਸੋਹਣੀ ਬਣੀ ਆ। ਦੇਖੋ ਤੁਸੀਂ ਵੀਡੀਓ ਪੂਰੀ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਾਂਗੇ ਆਪਾਂ ਨੈਕਸਟ ਰੈਸਪੀ ਦੇ ਨਾਲ, ਪਰ ਹਜੇ 2-3 ਦਿਨ ਮੈਂ ਕੋਈ ਚੰਗੀ ਰੈਸਪੀ ਨਹੀਂ ਪਾ ਸਕਦੀ ਗੀ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਨਵੀਆਂ ਨਵੀਆਂ ਰੈਸਪੀਆਂ। ਦੋ ਤਿੰਨ ਰੈਸਪੀਆਂ ਵਾਸਤੇ ਕਿਸੇ ਦਾ ਮੈਨੂੰ ਕਿਸੇ ਸਬਸਕ੍ਰਾਈਬਰ ਦੇ ਮੈਸੇਜ ਵੀ ਆਏ ਹੋਏ ਆ। ਤੇ ਦੇਖੋ ਤੁਸੀਂ ਰੋਟੀ ਕਿੰਨੀ ਸੋਹਣੀ ਬਣ ਗਈ, ਇਹ ਵੀ ਵਧੀਆ ਬਣੀ, ਉਹ ਥੋੜ੍ਹੀ ਜਿਹੀ ਕੁਰਕਰੀ ਬਣੀ ਆ, ਮਰਕਣੀ ਮਰਕਣੀ। ਤੇ ਤਦ ਤੱਕ ਲਈ ਸਤਿ ਸ੍ਰੀ ਅਕਾਲ ਸਾਰੇ YouTube family ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।